ਪਰਮ ਸਤਿਕਾਰਯੋਗ ਗੁਰੂ ਪਿਆਰ ਵਾਲਿਓ, ਆਓ ਫਤਿਹ ਦੀ ਸਾਂਝ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਦੇ ਵਿੱਚੋਂ ਆਖਰੀ ਐਪੀਸੋਡ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਤੇ ਤੁਸੀਂ ਇਸ ਕਿਤਾਬ ਨੂੰ ਬਹੁਤ ਪਸੰਦ ਕੀਤਾ। ਮੇਰੀ ਮਿਹਨਤ ਮੈਨੂੰ ਲੱਗਦਾ ਕਿ ਤੁਹਾਡੀ ਪਸੰਦਗੀ ਦੇ ਨਾਲ ਸਫਲ ਹੋਈ ਹੈ ਤੇ ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਆਖਰੀ ਐਪੀਸੋਡ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਿਆ। ਛੋਟੇ ਛੋਟੇ ਹਿੱਸੇ ਨੇ ਸਿੱਖਿਆਦਾਇਕ, ਬਹੁਤ ਵਿਚਾਰਾਂ ਇਹੋ ਜਿਹੀਆਂ ਮਿਲਣਗੀਆਂ ਤੁਹਾਨੂੰ ਜਿਹੜੀ ਸਾਡੀ ਜ਼ਿੰਦਗੀ 'ਚ ਬਹੁਤ ਕੰਮ ਆਉਂਦੀਆਂ ਨੇ। ਇਹਦਾ ਨਾਮ ਹੈ ਸੰਖੇਪ ਸਾਰ ਬਚਨ। ਦਾਨ ਵਿੱਚ ਦਿੱਤਾ ਸੋਨਾ ਇੱਕ ਸਾਧ ਨੇ ਪੁਰਾਣੇ ਕੱਪੜੇ ਵਿੱਚ ਵਲੇਟ ਕੇ ਨਾਲ ਲੈ ਲਿਆ। ਬਾਰ-ਬਾਰ ਚੇਲਿਆਂ ਨੂੰ ਆਖੇ, ਪੁੱਤਰੋ ਧਿਆਨ ਰੱਖਣਾ, ਚੋਰ ਉਚੱਕੇ ਨਾ ਆ ਪੈਣ, ਰਾਤ ਆਈ ਹੈ, ਹਨੇਰਾ ਹੈ, ਧਿਆਨ ਰੱਖਣਾ, ਮੈਨੂੰ ਅੱਜ ਡਰ ਬਹੁਤ ਲੱਗ ਰਿਹਾ। ਜਦੋਂ ਸਾਧ ਅਵੇਸਲਾ ਹੋਇਆ, ਇੱਕ ਚੇਲੇ ਨੇ ਸੋਨਾ ਚੁੱਕ ਕੇ ਇੱਕ ਰਾਹਗੀਰ ਬੰਦੇ ਨੂੰ ਦੇ ਦਿੱਤਾ ਤੇ ਆਰਾਮ ਨਾਲ ਸੌਂ ਗਿਆ। ਜਦੋਂ ਸਾਧ ਉੱਠਿਆ ਤੇ ਪੁੱਛਿਆ, ਸਭ ਠੀਕ ਠਾਕ ਹੈ ਨਾ? ਹਾਂ ਗੁਰੂ ਜੀ, ਹੁਣ ਸਭ ਠੀਕ ਠਾਕ ਹੈ। ਜਿਸ ਚੀਜ਼ ਕਾਰਨ ਤੁਹਾਨੂੰ ਚੋਰਾਂ ਦਾ ਡਰ ਸਤਾ ਰਿਹਾ ਸੀ, ਅਸੀਂ ਉਸ ਦਾ ਫਸਤਾ ਵੱਢ ਦਿੱਤਾ ਹੈ। ਤੁਹਾਡਾ ਲੁਕਾਇਆ ਸੋਨਾ ਇੱਕ ਰਾਹਗੀਰ ਨੂੰ ਦੇ ਦਿੱਤਾ ਹੈ, ਹੁਣ ਨਿਸ਼ਚਿੰਤ ਹੋ ਜਾਓ। ਇਸੇ ਤਰ੍ਹਾਂ ਹਰ ਮਨੁੱਖ ਕਿਸੇ ਨਾ ਕਿਸੇ ਕਾਰਨ ਭੈ ਭੀਤ ਹੈ, ਡਰ ਦੇ ਵਿੱਚ ਹੈ। ਅੱਗੋਂ ਇੱਕ ਬ੍ਰਾਹਮਣ ਚਾਣਕੀਆ ਦੀ ਧੋਤੀ ਕਹਿੰਦੇ ਝਾੜੀ ਵਿੱਚ ਫਸ ਕੇ ਪਟ ਗਈ। ਉਸ ਦੇ ਸੇਵਕਾਂ ਨੇ ਝਾੜੀ ਕੱਟਣੀ ਚਾਹੀ। ਬ੍ਰਾਹਮਣ ਨੇ ਹੁਕਮ ਦਿੱਤਾ ਕਿ ਇਸ ਝਾੜੀ ਵਿੱਚ ਪੰਦਰਾਂ ਦਿਨਾਂ ਤੱਕ ਲਗਾਤਾਰ ਪਾਣੀ ਪਾਓ। ਉਹ ਸਾਰੇ ਬੜੇ ਹੈਰਾਨ ਸਨ, ਪਰ ਹੁਕਮ ਮੰਨ ਕੇ ਪਾਣੀ ਪਾਉਂਦੇ ਗਏ। ਪੰਦਰਵੇਂ ਦਿਨ ਉਸਨੇ ਸਾਰਿਆਂ ਨੂੰ ਕਿਹਾ ਕਿ ਅੱਜ ਜ਼ੋਰ ਲਾ ਕੇ ਇਸ ਝਾੜੀ ਨੂੰ ਜੜ੍ਹੋਂ ਪੁੱਟ ਦਿਓ, ਹੁਣ ਮਿੱਟੀ ਪੋਲੀ ਹੋ ਗਈ ਹੈ। ਤੇ ਇਵੇਂ ਹੀ ਕੀਤਾ ਗਿਆ। ਉਹ ਕਹਿੰਦਾ, ਜੇ ਉਸੇ ਦਿਨ ਗੁੱਸੇ ਵਿੱਚ ਆ ਕੇ ਉੱਪਰੋਂ ਕੱਟ ਦਿੰਦੇ ਤਾਂ ਇਸ ਨੇ ਫਿਰ ਪੁੰਗਰ ਪੈਣਾ ਸੀ। ਸਿਆਣਪ ਨਾਲ ਕੰਮ ਕਰਿਆ ਕਰੋ, ਦੁਸ਼ਮਣ ਦੀਆਂ ਜੜ੍ਹਾਂ ਚੋਂ ਸਭ ਕੁਛ ਖਤਮ ਕਰ ਦਿਓ, ਉਹਦੀਆਂ ਜੜ੍ਹਾਂ ਪੁੱਟ ਦਿਓ, ਨਹੀਂ ਤਾਂ ਉਹਨੇ ਫਿਰ ਪੈਦਾ ਹੋ ਜਾਣਾ। ਦੁਨੀਆ ਦੇ ਹਰੇਕ ਰਾਜਿਆਂ ਨੇ ਸਿੱਕਿਆਂ 'ਤੇ ਆਪਣਾ ਨਾਮ ਲਿਖਵਾਇਆ, ਸਾਰੇ ਦੇਸ਼ ਦੀ ਜ਼ਮੀਨ ਆਪਣੇ ਨਾਮ ਬਣਾਈ। ਹਰ ਇੱਕ ਦੀ ਬੇਟੀ 'ਤੇ ਰਾਜੇ ਦਾ ਪਤਨੀ ਵਾਲਾ ਅਧਿਕਾਰ ਹੋ ਜਾਂਦਾ। ਜਦੋਂ ਚਾਹੇ ਕਿਸੇ ਦੀ ਬੇਟੀ ਨੂੰ ਆਪਣੇ ਮਹਿਲ ਵਿੱਚ ਲੈ ਜਾਵੇ। ਸਾਰਿਆਂ ਦੇ ਜੀਵਨ ਅਤੇ ਮੌਤ ਦਾ ਮਾਲਕ ਵੀ ਰਾਜਾ ਹੋਇਆ ਕਰਦਾ ਸੀ।
ਕਿਸੇ ਨੂੰ ਮਾਰੇ ਜਾਂ ਬਖਸ਼ ਦੇਵੇ। ਪਰ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਨੇ ਸਿੱਕਿਆਂ 'ਤੇ ਆਪਣਾ ਨਾਮ ਨਹੀਂ ਲਿਖਵਾਇਆ, ਜ਼ਮੀਨ ਆਪਣੀ ਨਹੀਂ ਬਣਾਈ, ਸਗੋਂ ਲੋਕਾਂ ਦੀ ਜ਼ਮੀਨ ਬਣਾ ਦਿੱਤੀ। ਕਿਸੇ ਦੀ ਧੀ ਭੈਣ ਆਪਣੇ ਘਰ ਜ਼ੋਰੀ ਨਹੀਂ ਲਿਆਂਦੀ, ਕਿਸੇ ਦੀ ਜਾਨ ਨਹੀਂ ਲਈ, ਬਲਕਿ ਸਾਰਿਆਂ ਦੀ ਰਾਖੀ ਕੀਤੀ ਤੇ ਪੰਜਾਬ ਵਸਦਾ ਕਰ ਦਿੱਤਾ। ਗੁਰਬਾਣੀ ਵਿੱਚ ਕਮਲ ਦੇ ਫੁੱਲ ਦੀ ਬਹੁਤ ਵਡਿਆਈ ਕੀਤੀ ਗਈ ਹੈ। ਹਿੰਦੂ ਸਮਾਜ ਨਾਲ ਵੀ ਕਮਲ ਦੀਆਂ ਬਹੁਤ ਕਹਾਣੀਆਂ ਜੁੜੀਆਂ ਹੋਈਆਂ ਹਨ। ਇਸ ਦੀ ਮੁੱਖ ਖੂਬੀ ਜੋ ਦੱਸੀ ਗਈ ਹੈ ਕਿ ਇਹ ਚਿੱਕੜ ਜਾਂ ਪਾਣੀ ਵਿੱਚ ਰਹਿ ਕੇ ਵੀ ਲਿਬੜਦਾ ਨਹੀਂ ਹੈ, ਭਿੱਜਦਾ ਨਹੀਂ ਹੈ। ਇਹ ਵੀ ਸੱਚ ਹੈ ਕਿ ਗਾਰੇ ਅਤੇ ਚਿੱਕੜ ਤੋਂ ਬਿਨਾਂ ਕਮਲ ਪੈਦਾ ਵੀ ਨਹੀਂ ਹੁੰਦਾ। ਜੇ ਚਿੱਕੜ ਨਾ ਹੋਵੇ ਤਾਂ ਕਮਲ ਨਹੀਂ ਹੋਵੇਗਾ। ਇਸੇ ਤਰ੍ਹਾਂ ਮਨੁੱਖ ਨੇ ਹੱਡ, ਚੰਮ, ਮਾਸ, ਲਹੂ, ਮਿੱਝ ਤੇ ਮਲ ਮੂਤਰ ਵਾਲੇ ਸਰੀਰ ਵਿੱਚੋਂ ਹੀ ਚੰਗਿਆਈ ਪੈਦਾ ਕਰਨੀ ਹੈ। ਜੇ ਸਰੀਰ ਵਿੱਚ ਵਿਕਾਰ ਹਨ ਤਾਂ ਗੁਣ ਵੀ ਹੈਗੇ ਨੇ। ਔਗੁਣਾਂ ਨੂੰ ਗੁਣਾਂ ਵਿੱਚ ਤਬਦੀਲ ਕਰਨ ਦੀ ਸਿਆਣਪ ਪੈਦਾ ਕਰਨੀ ਹੈ। ਹੀਰੇ ਦੀ ਪਰਖ ਕਰਨ ਵਾਸਤੇ ਜੌਹਰੀ ਦੀ ਅੱਖ ਹੋਣੀ ਚਾਹੀਦੀ ਹੈ, ਭਾਵ ਕਿ ਜੌਹਰੀ ਵਰਗਾ ਗਿਆਨ ਹੋਵੇ। ਆਮ ਮਨੁੱਖ ਵਾਸਤੇ ਹੀਰਾ ਵੀ ਇੱਕ ਪੱਥਰ ਹੈ, ਆਮ ਪੱਥਰਾਂ ਵਰਗਾ ਹੀ ਹੈ। ਜੀਵਨ ਵਿੱਚ ਕਾਮਯਾਬ ਹੋਣ ਵਾਸਤੇ ਗਿਆਨ ਹਾਸਲ ਕਰਨਾ ਸਭ ਤੋਂ ਉੱਤਮ ਕੰਮ ਹੈ। ਗਿਆਨ ਪ੍ਰਾਪਤੀ ਤੋਂ ਮਗਰੋਂ ਕਿਸੇ ਖੇਤਰ ਵਿੱਚ ਜਾਓ, ਕਾਮਯਾਬੀ ਮਿਲੇਗੀ। ਚੰਗੇ ਮੰਦੇ ਦੀ, ਖੋਟੇ ਖਰੇ ਦੀ, ਇਨਸਾਫ ਬੇਇਨਸਾਫੀ ਦੀ, ਧਰਮ ਜਾਂ ਪਾਪ ਦੀ, ਮਨੁੱਖੀ ਕਾਨੂੰਨ ਅਤੇ ਰੱਬੀ ਕਾਨੂੰਨ ਦੀ, ਕਿਸਮਤ ਅਤੇ ਮਿਹਨਤ ਦੀ ਤਾਂ ਹੀ ਸਮਝ ਆਵੇਗੀ ਜੇ ਅਕਲ ਹੈ, ਜੇ ਗਿਆਨ ਹੈ। ਨਹੀਂ ਤਾਂ ਮਨੁੱਖ ਪਸ਼ੂਆਂ ਵਾਂਗ ਪੇਟ ਭਰਦਾ ਹੈ, ਬੱਚੇ ਪੈਦਾ ਕਰਦਾ ਹੈ ਤੇ ਫਿਰ ਮਰ ਜਾਂਦਾ ਹੈ ਤੇ ਕਰਦਾ ਕੁਝ ਵੀ ਨਹੀਂ ਹੈ। ਹਰ ਕੰਮ ਧੀਰਜ ਨਾਲ ਕਰਨਾ ਚਾਹੀਦਾ ਹੈ। ਜਲਦਬਾਜ਼ੀ ਵਿੱਚ ਗਲਤੀਆਂ ਜ਼ਿਆਦਾ ਹੁੰਦੀਆਂ ਹਨ। ਜਿਵੇਂ ਖੂਹ ਪੁੱਟਣ ਲੱਗਿਆਂ ਪਹਿਲਾਂ ਮਿੱਟੀ, ਫਿਰ ਰੋੜੇ, ਫਿਰ ਰੇਤ ਤੇ ਅਖੀਰ ਵਿੱਚ ਨਿਰਮਲ ਜਲ ਪ੍ਰਾਪਤ ਹੁੰਦਾ ਹੈ। ਦੁੱਧ ਪ੍ਰਾਪਤ ਕਰਨ ਵਾਸਤੇ ਮੱਝਾਂ ਦੀ, ਗਊਆਂ ਦੀ ਸੇਵਾ ਕਰਨੀ ਹੀ ਪੈਂਦੀ ਹੈ। ਫਸਲ ਬੀਜ ਕੇ ਸੇਵਾ ਵੀ ਅਤੇ ਸੰਭਾਲ ਵੀ ਕਰਨੀ ਪਵੇਗੀ, ਤਾਂ ਹੀ ਘਰ ਵਿੱਚ ਅਨਾਜ ਆਵੇਗਾ। ਧੀਰਜ ਰੱਖਣਾ ਬਹੁਤ ਜ਼ਰੂਰੀ ਹੈ।
ਉੱਨੀ ਸੌ ਉਣਹੱਤਰ ਵਿੱਚ ਗੁਰੂ ਨਾਨਕ ਸਾਹਿਬ ਦਾ ਪੰਜ ਸੌਵਾਂ ਜਨਮ ਦਿਨ ਸੀ। ਸਾਰੇ ਨਾਨਕ ਲੇਵਾ ਸਿੱਖਾਂ ਨੇ ਬਹੁਤ ਪੈਸਾ ਖਰਚ ਕੀਤਾ, ਕਈ ਸਕੀਮਾਂ ਸ਼ੁਰੂ ਕੀਤੀਆਂ। ਰੇਲ ਵਿਭਾਗ ਵਿੱਚ ਨੌਕਰੀ ਕਰਨ ਵਾਲੇ ਇੱਕ ਸਿੱਖ ਵੀਰ ਨਾਲ ਮੁਲਾਕਾਤ ਹੋਈ। ਉਹ ਗੱਡੀਆਂ ਦਾ ਗਾਰਡ ਲੱਗਿਆ ਹੋਇਆ ਸੀ। ਇਸ ਵਾਰੀ ਪੰਜ ਸੌਵਾਂ ਗੁਰਪੁਰਬ ਮਨਾ ਰਹੇ ਹੋ? ਮੈਂ ਪੁੱਛਿਆ। ਆਖਣ ਲੱਗਾ, ਅਸੀਂ ਇਸ ਮਹਿਕਮੇ ਵਿੱਚ ਨੌਕਰੀ ਵਾਲੇ ਸਿੱਖਾਂ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਹੈ ਕਿ ਘੱਟੋ ਘੱਟ ਇੱਕ ਸਾਲ ਲਈ ਅਸੀਂ ਕਿਸੇ ਤੋਂ ਰਿਸ਼ਵਤ ਨਹੀਂ ਲਵਾਂਗੇ ਤੇ ਸਹੀ ਡਿਊਟੀ ਨਿਭਾਵਾਂਗੇ। ਇਸ ਢੰਗ ਨਾਲ ਅਸੀਂ ਪੂਰਾ ਇੱਕ ਸਾਲ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਵਾਂਗੇ। ਅੱਖ ਨੇ ਪਹਾੜ ਦੇ ਪਾਰ ਦੂਰ ਤੱਕ ਵੇਖਿਆ। ਸੋਹਣੀ ਵਾਦੀ ਵੇਖ ਕੇ ਬਹੁਤ ਖੁਸ਼ ਹੋਈ। ਸਾਰਿਆਂ ਨੂੰ ਉੱਚੀ ਉੱਚੀ ਸਮਝਾਇਆ ਕਿ ਉਹ ਸਾਹਮਣੇ ਬਹੁਤ ਸੁੰਦਰ ਦ੍ਰਿਸ਼ ਹੈ। ਕੰਨ ਕਹਿਣ ਲੱਗੇ ਕਿ ਸਾਨੂੰ ਕੁਝ ਸੁਣਾਈ ਤਾਂ ਦਿੰਦਾ ਨਹੀਂ। ਨੱਕ ਕਹਿਣ ਲੱਗਾ, ਕੋਈ ਮਹਿਕ ਖੁਸ਼ਬੂ ਤਾਂ ਆਉਂਦੀ ਨਹੀਂ। ਜੀਭ ਕਹਿ ਉੱਠੀ ਕਿ ਸਵਾਦ ਤਾਂ ਉਸਦਾ ਵੇਖਿਆ ਨਹੀਂ। ਹੱਥ ਬੋਲ ਪਏ ਕਿ ਉਹ ਛੂਹਿਆ ਤਾਂ ਜਾਂਦਾ ਨਹੀਂ। ਫਿਰ ਬਹੁਗਿਣਤੀ ਦਾ ਫੈਸਲਾ ਸੁਣਾ ਦਿੱਤਾ ਗਿਆ ਕਿ ਅੱਖ ਝੂਠ ਬੋਲਦੀ ਹੈ। ਇਸੇ ਤਰ੍ਹਾਂ ਬਹੁਤ ਵਾਰੀ ਸੱਚਿਆਂ ਨੂੰ ਬਹੁਗਿਣਤੀ ਦੇ ਨਾਲ ਝੂਠੇ ਸਾਬਤ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਹ ਇਕੱਲਾ ਹੈ ਤੇ ਝੂਠਿਆਂ ਦੀ ਗਿਣਤੀ ਬਹੁਤੀ ਹੈ। ਇੱਕ ਦਿਓ ਜਾਣੀ ਕਿ ਲੋਭੀ ਮਨੁੱਖ ਜੋ ਧਰਤੀ ਨੂੰ ਖਾਂਦਾ ਸੀ, ਸਮੁੰਦਰ ਨੂੰ ਪੀਂਦਾ ਸੀ। ਧਰਤੀ ਬਹੁਤ ਵਿਸ਼ਾਲ ਹੈ, ਸਮੁੰਦਰ ਅਥਾਹ ਹੈ, ਬੇਅੰਤ ਹੈ, ਇਸ ਦੇ ਪਦਾਰਥ ਕਦੀ ਖਤਮ ਨਹੀਂ ਹੋਣੇ। ਨਾ ਸਮਝ ਮਨੁੱਖ ਫਿਕਰਮੰਦ ਹੈ ਕਿ ਕੱਲ੍ਹ ਨੂੰ ਕੀ ਖਾਵਾਂਗਾ, ਕਿਉਂਕਿ ਖਜ਼ਾਨਿਆਂ ਨੂੰ ਵਰਤਣ ਦੀ ਸੋਝੀ ਹੀ ਨਹੀਂ ਹੈ। ਇਸ ਧਰਤੀ 'ਤੇ ਤੁਹਾਡੇ ਆਲੇ ਦੁਆਲੇ ਜਾਨਵਰ ਉਤਨੇ ਖਤਰਨਾਕ ਨਹੀਂ ਹਨ ਜਿੰਨੇ ਮਨੁੱਖ ਖਤਰਨਾਕ ਨੇ। ਇੱਥੇ ਤਿੱਖੀਆਂ ਨਹੁੰਦਰਾਂ ਵਾਲੇ ਆਦਮੀ ਮਿਲਣਗੇ, ਖਤਰਨਾਕ ਸਿੰਗਾਂ ਵਾਲੇ, ਮਜ਼ਬੂਤ ਪੰਜਿਆਂ ਵਾਲੇ, ਜ਼ਹਿਰ ਉਗਲਦੀ ਜ਼ਬਾਨ ਵਾਲੇ ਮਿਲਣਗੇ। ਇਹਨਾਂ ਨੂੰ ਹੀ ਨੇਕ ਰਾਹ 'ਤੇ ਲਿਆਉਣ ਵਾਸਤੇ ਢੰਗ ਲੱਭਣੇ ਪੈਣਗੇ। ਇਹਨਾਂ ਨਾਲ ਵੀ ਪਿਆਰ ਵਾਲਾ ਸਲੂਕ ਕਰਨਾ ਪਵੇਗਾ। ਇੱਕ ਆਦਮੀ ਨੇ ਮਰਨ ਲੱਗਿਆਂ ਪਰਮੇਸ਼ਰ ਨੂੰ ਯਾਦ ਕੀਤਾ, ਨਾਲ ਹੀ ਸ਼ੈਤਾਨ ਦਾ ਗੁਣਗਾਨ ਕੀਤਾ।
ਸੰਬੰਧੀਆਂ ਨੇ ਪੁੱਛਿਆ, ਰੱਬ ਨੂੰ ਯਾਦ ਕਰਨਾ ਤਾਂ ਠੀਕ ਹੈ, ਪਰ ਸ਼ੈਤਾਨ ਨੂੰ ਕਿਉਂ ਯਾਦ ਕੀਤਾ? ਉਹ ਆਖਣ ਲੱਗਾ, ਰੱਬ ਦਿਆਲੂ ਹੈ, ਪਰ ਸ਼ੈਤਾਨ ਬੜਾ ਖਤਰਨਾਕ ਹੈ। ਜੇ ਮੈਂ ਉਸ ਨੂੰ ਖੁਸ਼ ਨਾ ਕੀਤਾ ਤਾਂ ਮੇਰਾ ਨੁਕਸਾਨ ਕਰ ਦੇਵੇਗਾ। ਦੋਵਾਂ ਨੂੰ ਖੁਸ਼ ਰੱਖੋ, ਖਤਰਾ ਨਹੀਂ ਸਹੇੜਨਾ ਚਾਹੀਦਾ। ਇਸੇ ਤਰ੍ਹਾਂ ਦੁਕਾਨਦਾਰ, ਵਪਾਰੀ ਤੇ ਧਰਮ ਪ੍ਰਚਾਰਕ ਇਸੇ ਬਿਰਤੀ ਵਾਲੇ ਹਨ। ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ। ਦੋ ਪੈਸੇ ਆਉਣੇ ਚਾਹੀਦੇ ਹਨ, ਜਿਵੇਂ ਮਰਜ਼ੀ ਆਉਣ, ਭਾਵੇਂ ਝੂਠ ਬੋਲਣਾ ਪਵੇ ਤੇ ਭਾਵੇਂ ਸੱਚ ਬੋਲਣਾ ਪਵੇ। ਮੁਹੰਮਦ ਸਾਹਿਬ ਸਾਰੀ ਉਮਰ ਜੰਗ ਲੜਦੇ ਰਹੇ, ਆਪਣੇ ਸੇਵਕਾਂ ਨੂੰ ਜੰਗ ਲੜਨ ਲਈ ਤਿਆਰ ਕਰਦੇ ਰਹੇ। ਮੱਕਾ ਛੱਡ ਕੇ ਮਦੀਨੇ ਜਾ ਕੇ ਬਸਣਾ ਪਿਆ। ਉਹਨਾਂ ਦੇ ਉੱਤਰਾਧਿਕਾਰੀਆਂ ਨੇ ਬੇਅੰਤ ਜੰਗਾਂ ਲੜੀਆਂ, ਪਰ ਮੁਹੰਮਦ ਸਾਹਿਬ ਦੀ ਤਲਵਾਰ 'ਤੇ ਲਿਖਿਆ ਹੋਇਆ ਸੀ, ਮੈਂ ਸੰਸਾਰ ਵਿੱਚ ਅਮਨ ਦਾ ਪੈਗਾਮ ਦੇਣ ਆਇਆ ਹਾਂ, ਮੈਂ ਸੰਸਾਰ ਵਿੱਚ ਅਮਨ ਦਾ ਪੈਗਾਮ ਦੇਣ ਆਇਆ ਹਾਂ। ਧਰਮ ਪੁਰਾਤਨਤਾ 'ਤੇ ਖੜ੍ਹਾ ਹੈ, ਪੁਰਾਤਨਤਾ 'ਤੇ ਹੀ ਮਾਣ ਕਰਦਾ ਹੈ, ਜਦੋਂ ਕਿ ਵਿਗਿਆਨ ਨਵੀਨਤਾ ਦਾ ਹਾਮੀ ਹੈ, ਨਵੀਨ ਸਹੂਲਤਾਂ ਪੈਦਾ ਕਰਦਾ ਹੈ। ਧਰਮ ਤਿਆਗ ਦਾ ਪ੍ਰਚਾਰ ਕਰਦਾ ਹੈ, ਵਿਗਿਆਨ ਸਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰਦਾ ਹੈ। ਧਰਮ ਮਾਨੋ ਬੈਲ ਗੱਡੀ ਹੈ, ਵਿਗਿਆਨ ਸਮਝੋ ਰਾਕਟ ਦੀ ਸਪੀਡ ਨਾਲ ਅੱਗੇ ਵਧ ਰਿਹਾ ਹੈ। ਇਸੇ ਲਈ ਗੁਰੂ ਨਾਨਕ ਸਾਹਿਬ ਨੇ ਧਰਮ ਦੇ ਪੁਰਾਣੇ ਤਰੀਕੇ ਤੇ ਰਵਾਇਤਾਂ ਤੋਂ ਮੁਕਤ ਹੋ ਕੇ ਸੋਚਣ ਲਈ ਹੁਕਮ ਕੀਤਾ, ਨਿਰੋਲ ਵਿਗਿਆਨਕ ਢੰਗ ਨਾਲ। ਪਰ ਦੁਖਦਾਈ ਪੱਖ ਇਹ ਹੈ ਕਿ ਸਿੱਖ ਲਿਖਾਰੀ ਤੇ ਸਿੱਖ ਪ੍ਰਚਾਰਕ ਗੁਰਬਾਣੀ ਨੂੰ ਅਤੇ ਇਤਿਹਾਸ ਨੂੰ ਵਿਗਿਆਨਕ ਨਜ਼ਰੀਏ ਨਾਲ ਪਰਖ ਕੇ ਲਿਖ ਅਤੇ ਬੋਲ ਨਹੀਂ ਸਕੇ। ਉਹ ਵੀ ਅੰਧ ਵਿਸ਼ਵਾਸ ਦੀਆਂ ਕਹਾਣੀਆਂ ਹੀ ਸਟੇਜਾਂ 'ਤੇ ਸੁਣਾਈ ਜਾ ਰਹੇ ਨੇ। ਨਿਰੋਲ ਸ਼ਾਂਤੀ ਮੰਗਣ ਵਾਲਿਆਂ ਦਾ ਮਨ ਅਤੇ ਸਰੀਰ ਕਮਜ਼ੋਰ ਹੋ ਜਾਂਦਾ ਹੈ। ਨਿਰੋਲ ਸ਼ਾਂਤੀ ਜਾਂ ਤਾਂ ਬਜ਼ੁਰਗ ਚਾਹੁੰਦੇ ਹਨ ਜਾਂ ਬਿਮਾਰ ਚਾਹੁੰਦੇ ਹਨ। ਕਾਮਯਾਬੀਆਂ ਪ੍ਰਾਪਤ ਕਰਨ ਲਈ ਖਤਰੇ ਸਹੇੜਨੇ ਪੈਂਦੇ ਹਨ। Sikandar, Vasco da Gama, Napoleon, Maharaja Ranjit Singh, Hari Singh Nalwa, Banda Singh Bahadur, Wellesley ਆਦਿਕ ਨੇ ਸਿਆਣਪ ਅਤੇ ਦਲੇਰੀ ਨਾਲ ਕੰਮ ਕੀਤਾ ਸੀ, ਆਪਣੇ ਲੋਕਾਂ ਨੂੰ ਮਾਣ ਦਿਵਾਇਆ ਸੀ। ਕੇਵਲ ਸ਼ਾਂਤੀ ਨਹੀਂ ਮੰਗੀ। ਸ਼ਾਂਤੀ ਸ਼ਾਂਤੀ ਕੂਕਣ ਵਾਲੇ ਕਮਜ਼ੋਰ ਲੋਕ ਹੋਇਆ ਕਰਦੇ ਹਨ। ਨਾ ਵਧੀਕੀ ਸਹੋ ਨਾ ਵਧੀਕੀ ਕਰੋ, ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ, ਨਾ ਡਰੋ ਨਾ ਡਰਾਓ।
ਕੌਮਾਂ ਉਸਰਦੀਆਂ ਬੜੀ ਮਿਹਨਤ ਨਾਲ ਹਨ, ਬਹੁਤ ਦੂਰਅੰਦੇਸ਼ੀ ਅਤੇ ਕੁਰਬਾਨੀਆਂ ਨਾਲ, ਪਰ ਬਰਬਾਦ ਕਰਨ ਵਾਸਤੇ ਜਿਵੇਂ ਬੇੜੀ ਨੂੰ ਡੋਬਣ ਲਈ ਇੱਕੋ ਸੁਰਾਖ ਕਾਫੀ ਹੈ। ਸੰਗਲੀ ਦੀ ਮਜ਼ਬੂਤੀ ਇੱਕੋ ਕੜੀ ਕਮਜ਼ੋਰ ਹੋਣ 'ਤੇ ਬਰਬਾਦ ਹੋ ਜਾਂਦੀ ਹੈ। ਇੱਕੋ ਬੁਰਾਈ ਇਨਸਾਨ ਨੂੰ ਤਬਾਹ ਕਰ ਸਕਦੀ ਹੈ। ਲੰਕਾ ਨੂੰ ਜਿਵੇਂ ਵਿਭੀਸ਼ਣ ਨੇ, ਬਾਲੀ ਨੂੰ ਉਹਦੇ ਭਰਾ ਸੁਗਰੀਵ ਨੇ, ਕੌਰਵਾਂ ਪਾਂਡਵਾਂ ਨੂੰ ਸ਼ਕੁਨੀ ਨੇ, ਦੇਵਤਿਆਂ ਨੂੰ ਨਾਰਦ ਨੇ, ਭਰਤ ਨੂੰ ਜੈਚੰਦ ਨੇ, ਸਿੱਖ ਰਾਜ ਨੂੰ ਡੋਗਰਿਆਂ ਨੇ ਬਰਬਾਦ ਕਰ ਦਿੱਤਾ ਸੀ। ਤੋ ਸਾਨੂੰ ਹਰ ਵਕਤ ਸਾਵਧਾਨ ਰਹਿਣਾ ਪਵੇਗਾ ਕਿ ਅਸੀਂ ਆਪਣੇ ਵਿਰੋਧੀਆਂ ਤੋਂ ਕਿਵੇਂ ਬਚਣਾ ਹੈ। ਦੁਨੀਆ ਦੀ ਕੋਈ ਚੀਜ਼ ਅਧੂਰੀ ਚੰਗੀ ਨਹੀਂ ਲੱਗਦੀ। ਰਾਗ ਅਧੂਰਾ ਚੰਗਾ ਨਹੀਂ ਲੱਗਦਾ। ਕਵਿਤਾ, ਪਹਿਰਾਵਾ, ਚਿੱਤਰ, ਮਕਾਨ, ਵਿੱਦਿਆ, ਹੁਨਰ, ਇਹ ਕੁਝ ਵੀ ਅਧੂਰਾ ਚੰਗਾ ਨਹੀਂ ਲੱਗਦਾ, ਇਹ ਪੂਰਾ ਹੀ ਸੋਹਣਾ ਲੱਗਦਾ ਹੈ। ਇਸੇ ਤਰ੍ਹਾਂ ਮਨੁੱਖ ਨੂੰ ਗੁਰਬਾਣੀ ਵਿੱਚ ਚਿਤਰੇ ਪੂਰੇ ਮਨੁੱਖ ਜਾਣੀ ਕਿ ਗੁਰਮੁਖ ਹੀ ਬਣਨਾ ਚਾਹੀਦਾ, ਅੱਧੇ ਅਧੂਰੇ ਨਹੀਂ। ਅੱਜ ਕੇਵਲ ਅੱਧੇ ਅਧੂਰੇ ਲੋਕ ਜਿਹੜੇ ਕੇਵਲ ਪਹਿਰਾਵਾ ਪਾ ਲੈਂਦੇ ਨੇ, ਪਰ ਉਹਨਾਂ ਦਾ ਵਿਹਾਰ ਤੇ ਕਿਰਦਾਰ ਗੁਰਮੁਖਾਂ ਵਾਲਾ ਨਹੀਂ ਹੈ, ਉਹ ਅੱਧੇ ਅਧੂਰੇ ਮਨੁੱਖ ਹੀ ਆਖੇ ਜਾ ਸਕਦੇ ਨੇ। ਤਾਕਤਵਰ ਨੂੰ ਕੋਈ ਹੱਥ ਨਹੀਂ ਲਾਉਂਦਾ ਕਿਉਂਕਿ ਖਤਰਾ ਹੈ। ਧਾਰਮਿਕ ਅਖਵਾਉਣ ਵਾਲੇ ਮੁਖੀਆਂ ਨੇ ਬਲੀ ਤੇ ਕੁਰਬਾਨੀ ਦਾ ਦਸਤੂਰ ਚਾਲੂ ਕੀਤਾ ਸੀ, ਪਰ ਬਲੀ ਜਾਂ ਕੁਰਬਾਨੀ ਹਿੰਦੂ ਅਤੇ ਮੁਸਲਮਾਨ ਦੋਵੇਂ ਧਿਰਾਂ ਕਮਜ਼ੋਰ ਜੀਵਾਂ ਦੀ ਹੀ ਇਹਨਾਂ ਨੇ ਪ੍ਰਵਾਨ ਕੀਤੀ ਹੈ, ਤਾਕਤਵਰਾਂ ਦੀ ਨਹੀਂ। ਹਾਥੀ ਦੀ ਕੁਰਬਾਨੀ ਨਹੀਂ ਦਿੱਤੀ ਜਾਂਦੀ, ਸ਼ੇਰ, ਰਿੱਛ, ਚੀਤਾ, ਘੋੜਾ ਆਦਿਕ ਨਹੀਂ ਮਾਰਿਆ ਜਾਂਦਾ। ਕਮਜ਼ੋਰਾਂ ਦੀ ਕੁਰਬਾਨੀ ਦਿੱਤੀ ਜਾਂਦੀ ਹੈ, ਜਿਵੇਂ ਭੇਡਾਂ, ਬੱਕਰੀਆਂ, ਗਾਵਾਂ, ਮੱਝਾਂ ਅਤੇ ਗਰੀਬ ਮਨੁੱਖ। ਮੰਦਰਾਂ ਦੇ ਮਾਲਕ ਤਾਕਤਵਰ ਆਦਮੀ ਬਣਦੇ ਹਨ। ਔਰਤਾਂ ਉਹਨਾਂ ਪੁਜਾਰੀਆਂ ਦਾ ਮਨੋਰੰਜਨ ਕਰਨ ਲਈ ਕੇਵਲ ਦੇਵਦਾਸੀਆਂ ਬਣਦੀਆਂ ਹਨ। ਸਾਰਾ ਜੀਵਨ ਪੁਜਾਰੀ ਲਈ ਕੁਰਬਾਨ, ਕਮਜ਼ੋਰਾਂ ਦੀ ਬਲੀ ਤੇ ਮੌਤ, ਤੇ ਤਾਕਤਵਰ ਮਾਲਕ ਚਾਹੇ ਕਿਸੇ ਦੀ ਬਲੀ ਦੇ ਦੇਣ ਤੇ ਫਿਰ ਵੀ ਪਵਿੱਤਰ ਅਖਵਾਉਂਦੇ ਨੇ। ਵਾਸੂ ਭਾਰਦਵਾਜ, ਜੋ ਕਿ ਸੂਰਤ ਸ਼ਹਿਰ ਗੁਜਰਾਤ ਦਾ ਇੱਕ ਪੱਤਰਕਾਰ ਸੀ, ਕੈਂਸਰ ਦੀ ਬਿਮਾਰੀ ਦਾ ਵੱਡੇ ਹਸ ਹਸਪਤਾਲਾਂ ਵਿੱਚ ਉਸਨੇ ਇਲਾਜ ਕਰਵਾਇਆ, ਪਰ ਠੀਕ ਨਾ ਹੋਇਆ। ਸੰਨ ਦੋ ਹਜ਼ਾਰ ਦੋ ਵਿੱਚ ਅੰਮ੍ਰਿਤਸਰ ਆ ਕੇ ਉਸਨੇ ਪਾਠ ਕਰਵਾਇਆ ਤੇ ਕਹਿੰਦੇ ਨੇ ਪਾਠ ਸੁਣਿਆ, ਅਰਦਾਸ ਕੀਤੀ।
ਤੇ ਝੂਠ ਪ੍ਰਚਾਰਿਆ ਗਿਆ ਕਿ ਉਹ ਠੀਕ ਹੋ ਗਿਆ। ਸਾਰੇ ਅਖਬਾਰਾਂ ਤੇ ਜਥੇਦਾਰਾਂ ਨੇ ਇਸ ਗੱਲ ਨੂੰ ਬਹੁਤ ਉਛਾਲਿਆ, ਬਹੁਤ ਉਛਾਲਿਆ। ਪਰ ਵਾਸੂ ਭਾਰਦਵਾਜ ਦੀ ਦੋ ਹਜ਼ਾਰ ਛੇ ਵਿੱਚ ਮੌਤ ਹੋ ਗਈ, ਇਸੇ ਕੈਂਸਰ ਦੀ ਬਿਮਾਰੀ ਨਾਲ ਹੋਈ, ਜਿਸ ਦੀ ਕਿਸੇ ਅਖਬਾਰ ਨੇ ਕੋਈ ਖਬਰ ਨਹੀਂ ਦਿੱਤੀ। ਇੰਟਰਨੈਟ 'ਤੇ ਇਸ ਦੇ ਠੀਕ ਹੋਣ ਬਾਰੇ ਬਹੁਤ ਪੜ੍ਹਨ ਨੂੰ ਮਿਲ ਜਾਵੇਗਾ, ਪਰ ਮਰਨ ਬਾਰੇ ਕੋਈ ਨਹੀਂ ਬੋਲੇਗਾ। ਸਰੋਵਰ ਅਤੇ ਪਾਠ ਨੂੰ ਕਰਾਮਾਤੀ ਬਣਾਉਣ ਵਾਸਤੇ ਲਗਾਤਾਰ ਝੂਠ ਬੋਲਿਆ ਗਿਆ ਤੇ ਹੁਣ ਵੀ ਬੋਲਿਆ ਜਾ ਰਿਹਾ ਹੈ। ਕੀ ਜਥੇਦਾਰ ਸਿੱਖ ਅਖਵਾਉਣੋਂ ਦੇ ਹੱਕਦਾਰ ਨੇ, ਜਿਹੜੇ ਕਿ ਏਡੇ ਵੱਡੇ ਅਸਥਾਨਾਂ ਦੇ ਉੱਤੇ ਕੁਫਰ ਵੀ ਤੋਲਦੇ ਨੇ, ਝੂਠ ਵੀ ਬੋਲਦੇ ਨੇ? ਕਦੀ ਸੋਚਿਓ ਜ਼ਰੂਰ। ਨੌ ਜੁਲਾਈ ਉੱਨੀ ਸੌ ਚੁਰਾਨਵੇਂ ਨੂੰ ਪੰਜਾਬ ਦੇ ਗਵਰਨਰ ਸੁਰਿੰਦਰਨਾਥ ਦੀ ਪਰਿਵਾਰ ਦੇ ਬਾਕੀ ਨੌ ਜੀਆਂ ਸਮੇਤ ਹਵਾਈ ਹਾਦਸੇ ਵਿੱਚ ਮੌਤ ਹੋ ਗਈ। ਇਸ ਦੇ ਮਰਨ ਦੀ ਖਬਰ ਸੁਣਦੇ ਸਾਰ ਹੀ ਕੇਂਦਰੀ ਗ੍ਰਹਿ ਮੰਤਰੀ ਤੁਰੰਤ ਚੰਡੀਗੜ੍ਹ ਪਹੁੰਚਿਆ। ਉਹ ਸੁਰਿੰਦਰਨਾਥ ਦੇ ਘਰੋਂ ਬਹੁਤ ਸਾਰੇ ਬੰਡਲ ਪੰਡਾਂ ਬੰਨ੍ਹ ਕੇ ਨਾਲ ਲੈ ਗਿਆ। ਕੇਂਦਰੀ ਮੰਤਰੀ ਮੁਤਾਬਕ ਇਹ ਬੰਡਲ ਕੇਂਦਰ ਸਰਕਾਰ ਵੱਲੋਂ ਸਿੱਖ ਨਸਲਕੁਸ਼ੀ ਦੀਆਂ ਨੀਤੀਆਂ ਬਾਰੇ ਗੁਪਤ ਭੇਦ ਸਨ। ਪ੍ਰਧਾਨ ਮੰਤਰੀ ਦੇ ਦਫ਼ਤਰ ਨੂੰ ਦਫ਼ਤਰ ਨੂੰ ਮਿਲੀ ਸੂਚਨਾ ਮੁਤਾਬਕ ਇੱਕ ਕਰੋੜ ਸਤਾਸੀ ਲੱਖ ਰੁਪਈਏ ਨਗਦ, ਸੱਤ ਕਿਲੋ ਸੋਨਾ, ਚਾਲੀ ਕਰੋੜ ਰੁਪਏ ਦੇ ਗਹਿਣੇ, ਦੋ ਅਰਬ ਪੰਜਾਹ ਕਰੋੜ ਰੁਪਏ ਦੀ ਜਾਇਦਾਦ ਦੇ ਦਸਤਾਵੇਜ਼ ਸੁਰਿੰਦਰਨਾਥ ਦੇ ਘਰੋਂ ਮਿਲੇ ਸਨ। ਇਹ ਸਾਰਾ ਪੈਸਾ ਸਿੱਖਾਂ ਵਿਰੋਧੀ ਕੰਮ ਕਰਨ ਵਾਲੇ ਵਿਅਕਤੀਆਂ ਅਤੇ ਜਥੇਬੰਦੀਆਂ ਵਿੱਚ ਵੰਡਿਆ ਜਾਣ ਵਾਸਤੇ ਬਿਨਾਂ ਕਿਸੇ ਲਿਖਤੀ ਰਿਕਾਰਡ ਤੋਂ ਇਸ ਨੂੰ ਦਿੱਤਾ ਹੋਇਆ ਸੀ, ਜਿਹੜਾ ਕਿ ਐਕਸੀਡੈਂਟ ਐਕਸੀਡੈਂਟ ਹੋ ਗਿਆ, ਇਹਦੇ ਕਰਕੇ ਅਖਬਾਰਾਂ 'ਚ ਇਹ ਗੱਲ ਆ ਗਈ, ਨਹੀਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ। ਸੰਗਤ ਸਿੰਘ ਸਪੋਕਸਮੈਨ, ਗਿਆਰਾਂ ਅਕਤੂਬਰ ਦੋ ਹਜ਼ਾਰ ਅੱਠ ਵਿੱਚ ਇਹ ਸਾਰਾ ਕੁਝ ਛਪਿਆ ਸੀ। ਅੱਗੋਂ ਬੜੀ ਮਹੱਤਵਪੂਰਨ ਇੱਕ ਹੋਰ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਅਯੁੱਧਿਆ ਬਾਬੂ ਜਗਨਨਾਥ ਬੀਏ ਨੇ ਅਗਸਤ ਉੱਨੀ ਸੌ ਬਾਈ ਵਿੱਚ ਇਸ ਪੱਤਰ ਦਾ ਪਹਿਲੀ ਵਾਰੀ ਜ਼ਿਕਰ ਕੀਤਾ। ਨਾਗਰੀ ਪ੍ਰਚਾਰਨੀ ਪੱਤਰਿਕਾ ਭਾਗ ਤਿੰਨ ਅੰਕ ਦੋ ਉੱਨੀ ਸੌ ਉਣਾਸੀ ਬਿਕਰਮੀ ਨੂੰ ਛਤਰਪਤੀ ਸ਼ਿਵਾਜੀ ਦੀ ਮਿਰਜ਼ਾ ਜੈ ਸਿੰਘ ਦੇ ਨਾਂ ਇੱਕ ਫਾਰਸੀ ਚਿੱਠੀ ਪ੍ਰਕਾਸ਼ਿਤ ਕੀਤੀ ਗਈ। ਉਸ ਦੀ ਭੂਮਿਕਾ ਵਿੱਚ ਉਹਨਾਂ ਨੇ ਤੀਹ ਸਾਲ ਪਹਿਲਾਂ ਪਟਨਾ ਦੇ ਮਹੰਤ ਸੁਮੇਰ ਸਿੰਘ ਇਹਦਾ ਸਮਾਂ ਅਠਾਰਾਂ ਸੌ ਸੰਤਾਲੀ ਤੋਂ ਉੱਨੀ ਸੌ ਤਿੰਨ ਬਿਕਰਮੀ ਤੋਂ ਦੋ ਇਤਿਹਾਸਕ ਪੱਤਰਾਂ ਦੀਆਂ ਨਕਲਾਂ ਲਈਆਂ ਸਨ। ਇਹ ਪੱਤਰ ਫਾਰਸੀ ਵਿੱਚ ਲਿਖੇ ਹੋਏ ਸਨ। ਇੱਕ ਸ਼ਿਵਾਜੀ ਵੱਲੋਂ ਜੈ ਸਿੰਘ ਵੱਲ, ਇੱਕ ਗੁਰੂ ਗੋਬਿੰਦ ਸਿੰਘ ਵੱਲੋਂ ਕਹਿੰਦੇ ਔਰੰਗਜ਼ੇਬ ਵੱਲ ਸੀ। ਬਾਬੂ ਜਗਨਨਾਥ ਨੂੰ ਕੁਝ ਸਮਾਂ ਇਹ ਖੱਤ ਨਾ ਲੱਭੇ। ਪਿਆਰਾ ਸਿੰਘ ਪਦਮ ਦੇ ਹਵਾਲੇ ਮੁਤਾਬਕ ਕੁਝ ਸਮੇਂ ਮਗਰੋਂ ਗੁਰੂ ਗੋਬਿੰਦ ਸਿੰਘ ਵਾਲੇ ਖੱਤ ਦੀ ਨਕਲ ਉਸ ਨੂੰ ਮਿਲ ਗਈ। ਪੁਰਾਣੇ ਫਟੇ ਕਾਗਜ਼ ਦੇ ਟੁਕੜੇ ਜੋੜ ਕੇ ਬਾਬੂ ਜੀ ਨੇ ਇਸ ਦੇ ਤੇਈ ਸ਼ੇਰ ਤਿਆਰ ਕਰ ਲਏ, ਲਿਖ ਲਏ। ਇਸ ਦੀ ਨਕਲ ਭਾਈ ਉਮਰਾਓ ਸਿੰਘ ਮਜੀਠੀਆ, ਵੀਰ ਸਿੰਘ ਤੇ ਕਾਹਨ ਸਿੰਘ ਨੂੰ ਵੀ ਭੇਜ ਦਿੱਤੇ। ਭਾਈ ਵੀਰ ਸਿੰਘ ਨੇ ਪਹਿਲੀ ਵਾਰ ਸੋਲਾਂ ਸੱਤ ਉੱਨੀ ਸੌ ਬਿਆਲੀ ਦੇ ਖਾਲਸਾ ਸਮਾਚਾਰ ਵਿੱਚ ਇਸ ਨੂੰ ਛਾਪ ਦਿੱਤਾ। ਢਾਈ ਸਾਲ ਮਗਰੋਂ ਸਰਦਾਰ ਕਪੂਰ ਸਿੰਘ ਨੇ ਅਜੀਤ ਉਰਦੂ ਉੱਨੀ ਸੌ ਚੁਤਾਲੀ ਵਿੱਚ ਇਹੀ ਖਤ ਛਾਪ ਕੇ ਇਸ ਦਾ ਨਾਮ ਫਤਿਹਨਾਮਾ ਰੱਖ ਦਿੱਤਾ। ਫਿਰ ਇਹੀ ਨਾਮ ਬੜੀ ਦੇਰ ਤੱਕ ਪ੍ਰਚਲਿਤ ਹੋ ਗਿਆ ਤੇ ਲੋਕੀ ਫਤਿਹਨਾਮਾ ਕਹਿੰਦੇ ਰਹੇ, ਜਿਸ ਨੂੰ ਗੁਰੂ ਗੋਬਿੰਦ ਜੀ ਸਿੰਘ ਜੀ ਦੀ ਲਿਖਤ ਜ਼ਫਰਨਾਮਾ ਆਖਿਆ ਜਾਂਦਾ ਹੈ। ਉਸ ਦਾ ਪਿਛੋਕੜ ਇਹ ਹੈ। ਹਵਾਲਾ ਬ੍ਰਿਗੇਡੀਅਰ ਦਲਜੀਤ ਸਿੰਘ, ਗੁਰਮਤਿ ਪ੍ਰਕਾਸ਼, ਫਰਵਰੀ ਉੱਨੀ ਸੌ ਚੁਤਾਲੀ। ਬ੍ਰਿਗੇਡੀਅਰ ਦਲਜੀਤ ਸਿੰਘ, ਮੈਗਜ਼ੀਨ ਸ਼੍ਰੋਮਣੀ ਕਮੇਟੀ ਵਾਲਾ ਗੁਰਮਤਿ ਪ੍ਰਕਾਸ਼, ਫਰਵਰੀ ਉੱਨੀ ਸੌ ਚੁਤਾਲੀ, ਇਹਦੇ ਵਿੱਚ ਇਹ ਸਾਰਾ ਹਵਾਲਾ ਛਪਿਆ ਹੋਇਆ ਹੈ। ਇਤਨੇ ਕੁ ਬਚਨ ਪ੍ਰਵਾਨ ਕਰਨੇ। ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਇਹ ਇੱਥੇ ਮੈਂ ਸਮਾਪਤ ਕਰਦਾ। ਅਗਲਾ ਚੋਣਵਾਂ ਸਾਖੀ ਸਾਹਿਤ ਜਾਂ ਹੋਰ ਪੁਸਤਕਾਂ ਦੇ ਵਿੱਚੋਂ ਆਪ ਜੀ ਨਾਲ ਵਿਚਾਰ ਜੋ ਸਮੇਂ ਦੀ ਲੋੜ ਮੁਤਾਬਕ ਸਾਂਝੇ ਕਰਦਾ ਰਵਾਂਗਾ। ਹੋਈਆਂ ਭੁੱਲਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।